ਪਿੱਠ ਪਿੱਛੇ ਕੀਤੇ ਹੋਏ ਬਾਰਾਂ ਕਰਕੇ, ਸਾਡਾ ਸਿੱਖ ਰਾਜ ਚੱਲ ਗਿਆ ਗਦਾਰਾਂ ਕਰਕੇ। ਪੁੱਤ ਕੋਲੋਂ ਮਾਂ ਤੇ ਮਾਂ ਕੋਲੋਂ ਪੁੱਤ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਦਾ ਵਲੌਗ ਆਪਾਂ ਕਰਨ ਲੱਗੇ ਆ ਸਟਾਰਟ। ਤੇ ਪਹਿਲਾਂ ਆਪਾਂ ਤੁਹਾਨੂੰ ਇੱਕ ਚੀਜ਼ ਸੁਣਾ ਦਈਏ ਆਪਣੀ ਲਿਖੀ ਹੋਈ। ਪਿੱਠ ਪਿੱਛੇ ਕੀਤੇ ਹੋਏ ਬਾਰਾਂ ਕਰਕੇ, ਸਾਡਾ ਸਿੱਖ ਰਾਜ ਚੱਲ ਗਿਆ ਗਦਾਰਾਂ ਕਰਕੇ। ਪੁੱਤ ਕੋਲੋਂ ਮਾਂ ਤੇ ਮਾਂ ਕੋਲੋਂ ਪੁੱਤ ਸੀ ਤੇਰਾਂ ਸਾਲ ਦੂਰ ਰਿਹਾ। ਸਿੱਖ ਰਾਜ ਦੀਆਂ ਕਿੰਨੀਆਂ ਨਿਸ਼ਾਨੀਆਂ ਤੇ ਲੰਡਨ 'ਚ ਸਾਡਾ ਕੋਹਿਨੂਰ ਪਿਆ। ਰਣਜੀਤ ਸਿੰਘ ਦੇ ਸਿਪਾਹੀ ਜੋ ਸੀ ਮਿੰਟਾਂ ਵਿੱਚ ਠਾਲਦੇ ਤਬਾਹੀ ਜੋ, ਕਿਵੇਂ ਕਿਵੇਂ ਕਿੱਥੋਂ ਤੱਕ ਉਹਨਾਂ ਨੇ ਰਾਜ ਸੀ ਲਿਆ। ਸਿੱਖ ਰਾਜ ਦੀਆਂ ਕਿੰਨੀਆਂ ਨਿਸ਼ਾਨੀਆਂ ਤੇ ਲੰਡਨ 'ਚ ਸਾਡਾ ਕੋਹਿਨੂਰ ਪਿਆ। ਪਤਾ ਨਹੀਂ ਉਹ ਰਾਜਾ ਕਦੋਂ ਵਾਪਸ ਆਉਣਾ, ਉਹਦੇ ਜਿਹਾ ਕਿਸੇ ਕੋਲੋਂ ਰਾਜ ਨਹੀਂ ਹੋਣਾ। ਸਾਡੀ ਖਾਤਰ ਪਰਿਵਾਰ ਉਹਦੇ ਨੇ ਚਹਿਲਾ ਕੀ ਕੁਝ ਸੀ ਸਿਹਾ। ਸਿੱਖ ਰਾਜ ਦੀਆਂ ਕਿੰਨੀਆਂ ਨਿਸ਼ਾਨੀਆਂ ਤੇ ਲੰਡਨ 'ਚ ਸਾਡਾ ਕੋਹਿਨੂਰ ਪਿਆ। ਜੇ ਆਪਣਾ ਲਿਖਿਆ ਹੋਇਆ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਰ ਲਓ, ਜਲਦੀ ਜਲਦੀ ਕਰ ਲਓ। ਅੱਜ ਮੀਂਹ ਵਾਲਾ ਮੌਸਮ ਹੋਇਆ ਪਿਆ ਹੈਗਾ ਤੇ ਦੋ ਤਿੰਨ ਦਿਨ ਹੋ ਗਏ, ਕਾ ਪਹਿਲਾਂ ਕਾਫੀ ਗਰਮੀ ਹੋ ਗਈ ਸੀਗੀ। ਆ ਹੁਣ ਕੱਲ੍ਹ ਦਾ ਲੋਟ ਆ ਮੌਸਮ, ਕੱਲ੍ਹ ਸ਼ਾਮ ਦਾ।
ਏ ਹੈਲੋ।
ਕੀ?
ਏ ਹੈਲੋ।
ਕਿਵੇਂ? ਹੈਲੋ। ਡੋਲੂ ਲੈ ਕੇ ਕਿੱਧਰ ਜਾਣਾ ਤੂੰ? ਦੁੱਧ ਇਕੱਠਾ ਕਰਨ ਹੁਣੀ? ਅਜੇ ਤਾਂ ਬਹੁਤ ਟਾਈਮ ਹੈ।
ਮੀਂਹ ਪੈਣ ਲੱਗ ਗਿਆ।
ਹਾਂ, ਕਣੀਆਂ ਆ ਗਈਆਂ ਨਾ ਹਲਕੇ ਹਲਕੇ।
ਦਾਦੀ, ਮੀਂਹ ਪੈਣ ਲੱਗ ਗਿਆ।
ਗੁਰਫਤਿਹ ਕਹਿੰਦਾ ਮੈਂ ਕੇਕ ਖਾਣਾ ਹੈਗਾ, ਫਿਰ ਇਹਨੂੰ ਆਹ ਬਣਾਤਾ, ਇਹ ਖੋਆ ਬਣਾ ਕੇ ਇਹਨੂੰ ਕਹਿਤਾ ਵੀ ਇਹ ਕੇਕ ਹੈਗਾ, ਲੈ ਖਾ ਲੈ ਕੇਕ। ਕੇਕ ਹੈ ਇਹ? ਇੱਧਰ ਗੁਰਫਤਿਹ ਪੱਗ ਬੰਨਣੀ ਸਿੱਖਦਾ। ਚੱਲ ਬੰਨ,
ਮੰਮੀ
ਲੜ ਲਿਆ ਉੱਤੋਂ ਦੀ। ਹਾਂ, ਪਹਿਲਾਂ ਉੱਪਰ ਦੀ
ਆ ਵੀ ਲੱਗ ਗਈ ਲੋਕਾਂ
ਜਮਾ ਸਿਰੇ ਤੋਂ ਲਿਆ ਲੜ। ਹਾਂ, ਇੱਧਰ ਦੇਖੋ ਗੁਰਫਤਿਹ ਪੱਗ ਬੰਨਣੀ ਸਿੱਖਦਾ। ਵਿੱਚ ਵਿੱਚ ਪਾ ਦੇ ਇਹਨੂੰ। ਹਾਂ, ਇਹਦੇ ਘੁਮਾ ਦੇ ਉੱਤੋਂ ਦੀ, ਹੁਣ ਉੱਤੋਂ ਦੀ ਘੁਮਾ ਲਿਆ, ਉੱਤੋਂ ਦੀ ਘੁਮਾ ਲਿਆ।
ਫੇਰ ਵੀ ਲੱਗ ਓਹੋ।
ਚੱਲ ਚੱਲ, ਘੁਮਾ ਦੇ ਉੱਤੋਂ ਦੀ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਹਾਂ ਹਾਂ, ਬੰਨ ਦਸਤਾਰ। ਚੱਲ ਚੱਲ, ਆਈਂ ਟੇਢੀ ਬੰਨ ਕੇ ਸਿੱਖੇਗਾ ਵਧੀਆ ਬੰਨਣੀ। ਮੈਂ ਬੰਨਾ, ਮੈਂ ਬੰਨਾ, ਲੈ ਮੈਂ ਬੰਨਾ, ਆ ਜਾ ਆ ਜਾ, ਮੈਂ ਬੰਨਾ।
ਫੜ ਫੜ ਆ ਫੜ।
ਬੜੀ ਸੋਹਣੀ ਬੰਨੂ ਮੈਂ। ਪੂਣੀ ਕਰਾਵਾਂ? ਲੈ ਤੂੰ ਪੂਣੀ ਕਰੇਗਾ। ਆ ਵੀਡੀਓ ਕਾਲ ਲਾ ਲਈ ਗੱਲ ਰਾਮਪ੍ਰੀਤ ਨੂੰ, ਅੱਜ ਨੰਨੂ ਨਾਲ ਲਾ ਲਈ। ਕੀ ਕਰਦੀ ਆ ਨੰਨੂ?
ਕੁਛ ਨਹੀਂ।
ਸਕੂਲ ਨਹੀਂ ਗਈ ਅੱਜ?
ਸੀ। ਮੈਂ ਤਾਂ ਆਪ ਸੁੱਤੀ ਸੀ, ਮੈਨੂੰ ਵੀ ਸੁੱਤੀ।
ਛੁੱਟੀ ਸੀ।
ਹੋਰ ਦੋ ਸੁੱਤੀਆਂ ਮੈਂ ਤਾਂ।
ਹੂੰ।
ਮੈਨੂੰ ਤਿੰਨ।
ਹੂੰ।
ਨਹੀਂ ਨਹੀਂ ਪਤਾ, ਪੰਜ ਹੈ ਮੈਨੂੰ, ਪੰਜ।
ਹਾਂ ਹਾਂ ਪਾਇਆ ਵੀ ਛੁੱਟੀਆਂ ਇਹਨੂੰ।
ਫਾਈਵ।
ਇੱਥੇ ਆ ਜਾ ਕੇ
ਇੱਥੇ ਆ ਜਾ,
ਤੈਨੂੰ ਲੈ ਜਾਣੇ ਅਸੀਂ।
ਅਸੀਂ ਤੈਨੂੰ ਲੈ ਜਾਂਦੇ ਆ।
ਸਾਡੇ ਇੱਥੇ ਮੇਲਾ ਆ ਗਿਆ, ਮੇਲਾ।
ਮੈਨੂੰ
ਮੇਲਾ ਕਦੋਂ ਆਊਗਾ?
ਸਾਡੇ ਦਾ ਸਾਡੇ ਸਾਡੇ ਦਾ ਲੱਗ ਗਿਆ ਸੀ, ਆ ਦੇਖ।
ਕਿ ਮੈਂ
ਲੱਗ ਗਿਆ, ਸਾਡੇ ਆ ਗਿਆ ਇੱਕ ਅਕਤੂਬਰ ਨੂੰ।
ਜਾਣਾ ਨਾਨੂ ਕੇ ਪਿੰਡ ਮੇਲੇ ਤੇ ਜਾਏਂਗਾ ਤੂੰ?
ਹੂੰ
ਕੀ ਚਾਹੀਦਾ ਸੀ ਫਿਰ? ਕੀ ਚਾਹੀਦਾ ਮੇਰੇ ਤੋਂ?
ਹੂੰ
ਕੀ ਚਾਹੀਦਾ?
ਕੀ ਲੈ ਕੇ ਆਵਾਂ ਕਹਿੰਦੀ ਮੇਲੇ ਤੋਂ?
ਕੀ ਚਾਹੀਦਾ ਮੇਰੇ ਤੋਂ?
ਇਹ
ਕੀ ਚਾਹੀਦਾ ਦੱਸ?
Ice cream.
Ice cream. ਖੇਡ ਪੁੱਛਦੀ ਆ ਉਹ,
ਆਈਸਕ੍ਰੀਮ ਵਾਲੀ, ਆਈਸਕ੍ਰੀਮ ਵਾਲੀ ਕਿੱਦਾਂ?
ਖੇਡਾਂ ਮੰਗਦਾ ਆਈਸਕ੍ਰੀਮ ਵਾਲੀਆਂ। ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਨ ਲੱਗਿਆ ਸਮਾਪਤ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।